پيچي کي ڏسو پيچي کي ڏسو پيچي کي ڏسو ਇਹ ਕੋ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਨਸ਼ਾ ਵਿਰੋਧੀ ਮਹਿੰਮਾ ਹੈ ਉਹਦੇ ਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਇਸ ਤੋਂ ਇਲਾਵਾ ਜਿਹੜੀ ਇਹ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਗਈਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਡੈਮੋਲਿਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਨੇ ਵੀ ਜਿਹੜੇ ਡਰੱਗ ਸਮਗਲਰਸ ਨੇ ਉਹਨਾਂ ਦੀਆਂ ਇਲੀਗਲ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਗਈਆਂ ਹਨ। ਹੋਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ। ਉਹਦੇ ਤਹਿਤ ਡੈਮੋਲੇਸ਼ਨ ਡਰਾਈਵ ਹੈ ਜੇ ਅਪਾ ਇੱਥੇ ਗੇਟ ਕੀ ਮੰਦੇ ਏਰੀਏ ਚੰਗੜ੍ਹ ਦੇ ਏਰੀਏ 'ਚ ਖੜੇ ਆ। ਇਹ ਸੰਦੀਪ ਏਲੀਆ ਸੋਨੂ ਹੈਗਾ ਜਿਹਦੇ ਖਿਲਾਫ 4 ਮੁਕੱਦਮੇ ਦਰਜ ਹੈ। ਸਰਾਇ ਅਮਾਨਤ ਖਾਨ ਤਰਨਤਾਰਨ ਦੇ ਐਨਟੀਐਫ ਮੁਹੱਲੀ ਦੇ ਹੈ। ਹੋਰ ਵਕਫਾ ਕੇਸਾਂ 'ਚ ਹੈ। ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮੰਨੀ ਨਾ ਰੀਲ ਕੋਟਨ ਮੰਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਇਲਾਵਾ ਆਪਾਂ ਮਖਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਹੈ ਉੱਥੇ ਵੀ ਇੱਕ ਨੂਨ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਜਿਹੜੀ ਹੈ ਘਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ ਅਸੀਂ ਕਿੰਨੇ ਮੁਕਦਮੇ ਦਰਜ ਨੇ ਇਹਦੇ ਤੋਂ ਚਾਰ ਮੁਕਦਮੇ ਆ ਜੀ ਸੰਦੀਪ ਏਲੀਆ ਸੋਨੂ ਦੇ ਦੋ ਸਰਾਏ ਮਾਨਤਖਨ ਡਿਸਟ੍ਰਿਕਟ ਤਰਨਤਾਰਨ ਦੇ ਨੇ ਕਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਏ ਮਾਨਤਖਨ ਦਾ ਸਾਹਮਣੇ ਆਇਆ ਕਿ ਨਹੀਂ ਇੱਕ ਮੱਕਦਮਾ ਦਰਜਾ ਸਿਰਫ ਬਕਦੇ ਵਿਦਾਈਂ ਤੇ ਆ ਜਾਂ ਆਪ ਭਾਈ ਦੇ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਹਿ ਨਹੀਂ ਹੁੰਦੀ ਹੈ ਮੈਂ ਤੁਹਾਨੂੰ ਚਾਰੋਂ ਨੰਬਰ ਐਫ ਆਈ ਆ ਨੰਬਰ 12 29 2020 ਐਫ ਆਈ ਆਰ ਨੰਬਰ 199 411 2020 ਐਫ ਆਈ ਆਰ 106 18 12 2020 89 ਨੰਬਰ ਕਹੀਦੀ ਹੈ ਉਸ ਤੋਂ ਇਲਾਵਾ ਹੋਰ ਵੀ ਤੇ ਰੋ ਸਾਡੇ ਸਾਹਮਣੇ ਬੀਤ ਹੋਈ ਆ ਜੀ ਉਹ ਸਾਰੇ ਅਸੀਂ ਦੇਖ ਰਹੇ ਜੀ ਦੇਖੋ ਇਹ ਚੀਜ਼ ਹੈਗੀ ਹੈ ਜਿਹੜੀ ਕਿ ਕਾਰਪੋਰੇਸ਼ਨ ਨੇ ਇਲੀਗਲ ਪ੍ਰੋਪਰਟੀਆਂ ਆਡੈਂਟੀਫਾਈ ਕੀਤੀਆਂ ਪੁਲਿਸ ਦੀ ਰਿਪੋਰਟ ਦੇ ਉੱਤੇ ਕਿਹੜੇ ਬੰਦੇ ਆ ਔਰ ਉਹਨਾਂ ਨੂੰ ਜੋ ਪ੍ਰੋਸੀਜਰ ਅਡਾਪਟ ਕਰਕੇ ਸਾਡੇ ਤੋਂ ਅਗੇ ਪੁਲਿਸ ਫੋਰਸ ਮੰਗੀ ਹੈ ਤੇ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਆ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਨਾਂ ਨੂੰ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮਨੀ ਨਾ ਇਲੀਗਲ ਚੀਜ਼ਾਂ ਅਕਵਾਇਰ ਕਰਦੇ ਔਰ ਇਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਏ ਹੈ। ਹੋ ਨਿਸ਼ਾਨੇ ਦੇ ਕਿੰਨੇ ਕਿ ਘਰ ਇਤਰਾ ਦੇ ਹੈਗੇ ਜਿਹੜੇ ਨਸ਼ਾ ਦਸਕਰ ਚੱਲ ਰਿਹਾ ਜੀ ਕੰਮ ਆਈਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸੋ। ਇਹਦੇ ਉਹਦੇ ਵੱਡੇ ਵੱਡੇ ਮੁਕੱਦਮੇ ਕਿਹੜੇ ਦਰਜਾ ਜੀ ਵੱਡੀ ਅਸੇਬ ਕੋਈ ਮੈਂ ਤਾਂ ਤੁਹਾਨੂੰ ਦੱਸਿਆ ਐਨਡੀਪੀਐਸ ਦੇ ਤਿੰਨ ਮੁਕੱਦਮੇ ਨੇ ਚੌਥਾ ਡਰੋਨ ਦਾ 에ਅਰਕ੍ਰਾਫਟ ਐਕਟ ਦਾ ਹੈਗਾ। ਅੱਜ ਕੋਈ ਖਾਸ ਮਸਲਾ ਨਹੀਂ ਇੱਥੇ ਤਾਂ ਕੋਈ ਰਹਿ ਨਹੀਂ ਰ ਇਹ ਤਾਂ ਕੋਈ ਨਹੀਂ ਯਾਰ ਇਹ ਕੋਈ ਛੱਡੇ ਨਹੀਂ ਅੱਜ ਮਕਬੂਲਪੁਰ ਹੈ ਜੀ ਉਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ ਲੱਗਦਾ ਇਹ ਦੇ ਨਾਲ ਕਿ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਿਲ ਨੂੰ ਕਿ ਨਹੀਂ ਅਸੀਂ ਇਹ ਗੱਲ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆ ਤੇ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਨੇ ਆ ਪ੍ਰੋਪਰਟੀ ਕੰਪਟੈਂਟ ਅਥਾਰਟੀਆਂ ਦੂਜੀ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਈਡੈਂਟੀਫਾਈ ਕੀਤੇ ਵੀ ਇਲੈਗਲ ਰੀਕੈਨਾਈਲ ਲੀਗਲ ਜਗਾਹ ਤੇ ਬਣਾਏ ਗਏ ਚੀਜ਼ਾਂ ਉਹਨਾਂ ਦੇ ਅਗੇਂਸਟ ਐਬਲੀਊਸ਼ਨ ਡਰਾਈਵ ਜੋ ਪ੍ਰੋਸੀਜਰਲ ਪਤਾਬਕ ਚੱਲ ਰਹੀ ਹੈ ਉਹਦੇ થી ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ ਨਸ਼ਾ ਤਸਕਰ ਨੂੰ ਚੇਤਾਵਨੀ ਦੇਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਹੈ ਜੀ ਜਿਹੜੇ ਸੋਨੋ ਵਿਅਕਤੀ ਹੈ ਇਸ ਟਾਈਮ ਸਰ ਕਿਥੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਜੀ 3 2 2025 ਨੂੰ ਬਠਿੰਡਾ ਜੇ ਕਿ ਕਿੰਨਾ ਚਿਰ ਹੋ ਗਿਆ ਜੀ ਕੰਮ ਕਰਦੇ ਨੂੰ ਨੀਰ ਪਹਿਲਾ ਮੁਕਦਮਾ 2020 ਦਾ ਜੀ ਇਹਦਾ ਹਾਂ ਜੀ ਠੀਕ ਹੈ ਠੀਕ ਲਾਸਟ ਸੀਗਾ ਸਿਰਫ ਬੱਬਰ ਖਾਲਸਾ ਜਿਹਨਾਂ ਦੇ ਫੈਸਲੇ ਉੱਤੇ ਛੁੱਟੀਆਂ ਪੈ ਗਈਆਂ ਇਹ ਬੱਬਰ ਖਾਲਸਾ ਦਾ ਕਮਦਾਸ ਤੋਂ ਪੜਿਆ ਜੀ ਇਹ ਕਬੀਤੀ ਯੂਪੀ ਹਾਂ ਉਹ ਨਹੀਂ ਉਹ ਲੱਗੇ ਬਜਟ ਇਸਟਰੀ ਦਾ いや ਥੀਰੀ ਇਹ ਤੋਂ ਨਹੀਂ ਬਟਾਲਾ